ਕਿ ਮੈਂ 18 ਸਾਲ ਹੋਣ ਤੱਕ ਕੋਈ ਵੀ vehicle, two wheeler, four wheeler ਨਹੀਂ ਚਲਾਵਾਂਗਾ ਤੇ ਟ੍ਰੈਫਿਕ ਪੁਲਿਸ ਤੇ ਪ੍ਰਸ਼ਾਸਨ ਦਾ ਇਸ ਵਿੱਚ ਪੂਰਾ ਸਹਿਯੋਗ ਕਰਾਂਗਾ। Thank you. ਦੇਖੋ, ਅੱਜ ਜੇ ਆਪਾਂ ਆਦਤ ਪਾਵਾਂਗੇ ਕੋਈ ਵੀ ਚੀਜ਼ ਹੈ, ਤੇ ਕਿਉਂਕਿ ਇੱਕ ਬੱਚੇ ਦਾ ਕੁਐਸਚਨ ਨਹੀਂ ਹੈਗਾ, ਬਹੁਤ ਸਾਰੇ ਬੱਚਿਆਂ ਦਾ ਕੁਐਸਚਨ ਹੈਗਾ ਸਾਡੇ ਨਾਲ ਕਿ ਅਸੀਂ ਆਪਣੇ ਲਿਮਟਿਡ ਜਿਹੜਾ ਇਲਾਕਾ ਵਾ ਜਾਂ ਬਾਉਂਡ ਏਰੀਆ ਵਾ ਜਾਂ ਕੁਛ ਕਲੋਨੀਆਂ ਵਾ, ਉੱਥੇ ਵੀ ਅਸੀਂ ਚਲਾ ਸਕਦੇ ਹਾਂ। ਇਸ ਨਾਲ ਸੁਸਾਇਟੀ ਤੇ ਬੜਾ ਅਸਰ ਪੈਂਦਾ। ਜੇ ਇੱਕ ਬੱਚਾ ਚਲਾਉਂਦਾ ਵਾ, ਦੂਸਰੇ ਬੱਚੇ ਵੀ ਆਖਣਗੇ ਵੀ ਉਹ ਵੀ ਚਲਾ ਰਿਹਾ। ਤੇ ਬਹੁਤੇ ਸ਼ਹਿਰੀ ਲੋਕ ਵੀ ਇਹ ਕਹਿੰਦੇ ਆ ਕਿ ਸਾਡੇ ਸ਼ਹਿਰੀ ਇਲਾਕੇ ਵਿੱਚ ਹੈਲਮਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਕਈ ਲੋਕ ਇਹ ਵੀ ਕਹਿੰਦੇ ਆ ਵੀ ਜਿਹੜੀਆਂ ਜੀ ਆਪਣੇ ਜਿਹੜੀਆਂ ਫੈਸਿਲਿਟੀ ਆ, ਸੀਟ ਬੈਲਟ ਆ, ਉਹ ਬਾਹਰ ਦੇ ਜੀਟੀ ਰੋਡ ਹਾਈਵੇ ਤੇ ਚੱਲਦੀ ਆ। ਪਰ ਮੇਰਾ ਖਿਆਲ ਹੈ ਕਿ ਜੇ ਆਪਣੇ ਘਰ ਤੋਂ ਬਾਹਰ ਨਿਕਲਦਿਆਂ ਸਾਰ ਹੀ ਆਪਾਂ ਇਹ ਰੂਲ ਫੋਲੋ ਕਰੀਏ ਤੇ ਮੈਂ ਕਹਿੰਦਾ ਕਿਸੇ ਵਾਸਤੇ ਸਿਹਤ ਬਣੇ, ਕਿਸੇ ਦੀ ਜਾਨ ਬਚ ਜੇ ਤੁਹਾਡੀ ਬਦੌਲਤ। ਜੇ ਤੁਸੀਂ ਮਤਲਬ ਕਿ ਇੱਕ ਹਿਸਾਬ ਦੀ ਐਗਜ਼ਾਮਪਲ ਤੁਸੀਂ ਬਣੋ, ਮੈਂ ਕਹਾਂ ਤੁਸੀਂ ਐਗਜ਼ਾਮਪਲ ਬਣੋ, ਇੱਕ ਉਦਾਹਰਨ ਬਣੋ ਕਿਸੇ ਵਾਸਤੇ ਕਿ ਮੈਂ ਨਹੀਂ ਕਰ ਰਿਹਾ ਤੇ ਉਹ ਛੋਟਾ ਬੱਚਾ ਵੀ ਨਹੀਂ ਕਰੇਗਾ। Thank you. ਇਹਦੇ ਨਾਲ
ਹੈਗੇ ਆ ਲੋਕਲੀ ਤੇ ਚਲਾ ਸਕਦੇ ਆ, ਮਤਲਬ ਟੂ ਵੀਲਰ, ਆਟੋ ਗੇਅਰ?
ਇਹਨਾਂ ਦੇ ਸੈਸ਼ਨ ਹੋਏ ਸੀ ਪਹਿਲਾਂ ਮੈਡਮ ਦਾ।
ਚਲੋ।
About the same will be shared by Daljit Singh ji. So I invite him. ਆ ਜਾਓ sir, please take one.
Sir, ਕੀ ਨਾਮ ਆਪਣਾ?
ਰਜਿੰਦਰ ਸਿੰਘ ਸੱਗੂ।
ਅਹੁਦਾ ਕੀ?
ਮੈਂ ਇੱਥੇ ਸੀਨੀਅਰ ਕੋਆਰਡੀਨੇਟਰ ਹਾਂ ਸਕੂਲ ਦੇ।
ਸਰ, ਅੱਜ ਜਿਹੜਾ ਇੱਥੇ ਸੈਮੀਨਾਰ ਹੋਇਆ, ਕਿਸ ਚੀਜ਼ ਦਾ ਹੋਇਆ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ?
ਇਹਦੇ ਵਿੱਚ ਜਿਹੜੇ ਨਵੇਂ ਕਾਨੂੰਨ ਆਏ ਨੇ, ਜਿਹਦੇ ਵਿੱਚ 18 ਸਾਲ ਤੋਂ ਘੱਟ ਬੱਚੇ ਨੂੰ ਅਗਰ ਕੋਈ ਵੀ ਵਹੀਕਲ ਚਲਾਉਂਦਾ ਫੜਿਆ ਗਿਆ ਤੇ ਉਹਦੇ ਵਿੱਚ ਪੇਰੈਂਟ ਜਿਹੜਾ ਉਹ ਜ਼ਿੰਮੇਦਾਰ ਮੰਨਿਆ ਜਾਊਗਾ ਔਰ ਤੇ ਉਹਦੇ ਉੱਤੇ ਕਾਰਵਾਈ ਹੋਊਗੀ। ਉਹਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ। ਇਹ ਚੀਜ਼ਾਂ ਅਸੀਂ ਪਹਿਲਾਂ ਵੀ ਬੱਚਿਆਂ ਨੂੰ ਦੱਸਦੇ ਰਹਿੰਦੇ ਹਾਂ ਕਿ ਅਗਰ ਤੁਸੀਂ ਕੋਈ ਵੀ ਇਹੋ ਜਿਹੀ ਹਰਕਤ ਕਰਦੇ ਹੋ ਜਿਹਦੇ ਵਿੱਚ ਤੁਹਾਡੇ ਅਧਿਕਾਰ ਨਹੀਂ ਹੈਗੇ ਤੇ ਉਹਦੇ ਵਿੱਚ ਤੁਹਾਡੇ ਪੇਰੈਂਟਸ ਦੀ ਜਾਂ ਤੁਹਾਡੇ ਜਿਹੜੇ ਵੀ ਗਾਰਡੀਅਨਸ ਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਕਾਨੂੰਨ ਜਿਹੜਾ ਬਣਿਆ, ਕੀ ਤੁਹਾਨੂੰ ਕੀ ਲੱਗਦਾ ਕਿ ਸਹੀ ਹੈ ਕਿ ਗਲਤ ਹੈ?
ਬਿਲਕੁਲ, ਕਿਉਂਕਿ ਅਗਰ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਜਿਹੜੇ ਐਕਸੀਡੈਂਟ ਨੇ ਟੂ ਵੀਲਰਸ ਨਾਲ ਹੋ ਰਹੇ ਨੇ ਔਰ ਉਹ ਵੀ ਉਹਨਾਂ ਬੱਚਿਆਂ ਨਾਲ ਕਰ ਰਹੇ ਨੇ ਜਿਹੜੇ ਕਿ ਉਹਨੂੰ ਅਨਡਿਊਲੀ ਰਾਈਡ ਕਰਦੇ ਨੇ, ਜਿਹੜੇ ਕੋਈ ਕਾਨੂੰਨ ਨੂੰ ਨਾ ਫੋਲੋ ਕਰਦੇ ਹੋਏ ਜਾਂ ਕੋਈ ਕਾਨੂੰਨ ਦੀ ਪਾਲਣਾ ਨਾ ਕਰਦੇ ਹੋਏ ਉਹਨੂੰ ਗੱਡੀਆਂ ਚਲਾਉਂਦੇ ਨੇ।
ਸਰ, ਤੁਸੀਂ ਕੋਰਟ ਤੇ ਹੈਗੇ ਜੀ?
ਕੋਆਰਡੀਨੇਟਰ।
ਕੋਆਰਡੀਨੇਟਰ ਹੈਗੇ ਜੀ ਇੱਥੇ, ਤੇ ਜਿਹੜਾ ਬੱਚੇ ਹੁਣ ਹੁੱਲੜਬਾਜ਼ੀ ਕਰਦੇ ਮੋਟਰਸਾਈਕਲਾਂ ਦੇ, ਜਦੋਂ ਛੁੱਟੀ ਹੁੰਦੀ ਹੈ ਜਾਂਦੇ ਆ, ਉਹਨਾਂ ਦੇ ਕਈਆਂ ਦੇ ਐਕਸੀਡੈਂਟ ਵੀ ਹੁੰਦੇ ਨੇ, ਉਸ ਬਾਰੇ ਕੀ ਲੋਕਾਂ ਨੂੰ ਜਾਗਰੂਕ ਕਰੋਗੇ?
ਬਿਲਕੁਲ, ਸਾਡੇ ਆਪ ਸਕੂਲ ਦੇ ਦੋ ਤਿੰਨ ਵਾਰੀ ਬੱਚਿਆਂ ਦੇ ਐਕਸੀਡੈਂਟ ਹੋ ਚੁੱਕੇ ਨੇ ਔਰ ਇੱਕ ਵਾਰੀ ਤਾਂ ਬੱਚਿਆਂ ਦੇ ਪੇਪਰ ਵੀ ਖਰਾਬ ਹੋਏ ਸੀਗੇ ਇਸੇ ਕਰਕੇ ਹੀ। ਤੇ ਅਸੀਂ ਆਪਣੀਆਂ ਸਕੂਲ ਦੀਆਂ ਈਵਨ ਟੀਮਾਂ ਬਣਾਈਆਂ ਹੋਈਆਂ, ਜਿਹੜੇ ਸਵੇਰੇ ਬੱਚੇ ਆਉਂਦੇ ਨੇ ਉਹਨਾਂ ਦੇ ਉੱਤੇ ਚੈੱਕ ਕਰਨ ਲਈ, ਉਹਨਾਂ ਦੇ ਪੇਰੈਂਟਸ ਨੂੰ ਅਵੇਅਰ ਕਰਨ ਲਈ। ਪਰ ਫਿਰ ਵੀ ਪੇਰੈਂਟਸ ਕਿਤੇ ਨਾ ਕਿਤੇ ਆਪਣੇ ਬੱਚਿਆਂ ਨੂੰ ਇਹ ਗੱਡੀਆਂ ਦੇ ਕੇ ਤੇ ਆਪਣਾ ਹੀ ਨੁਕਸਾਨ ਕਰ ਰਹੇ ਨੇ।
ਇਹਦਾ ਕੀ ਨਾਮ ਹੈ, ਕੀ ਹੈ ਸਰ?
ਮੇਰਾ ਨਾਮ ਕਮਲ ਚੰਦ ਹੈ ਜੀ, ਮੈਂ ਪ੍ਰਿੰਸੀਪਲ ਦਿੱਲੀ ਪਬਲਿਕ ਸਕੂਲ ਅੰਮ੍ਰਿਤਸਰ।
ਸਰ, ਅੱਜ ਇੱਥੇ ਜਿਹੜਾ ਫੰਕਸ਼ਨ ਹੋਇਆ ਜਾਂ ਇੱਕ ਸੈਮੀਨਾਰ ਹੋਇਆ, ਕਿਸ ਚੀਜ਼ ਦਾ ਹੋਇਆ ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਇੱਕ ਬਹੁਤ ਵਧੀਆ ਸੈਮੀਨਾਰ ਹੋਇਆ ਜੀ, ਇਹ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਵੱਲੋਂ, ਤੇ ਸਬ ਇੰਸਪੈਕਟਰ ਦਲਜੀਤ ਸਿੰਘ ਜੀ ਆਪਣੀ ਟੀਮ ਨਾਲ ਆਏ ਸੀ ਤੇ ਬੱਚਿਆਂ ਨੂੰ ਅਵੇਅਰ ਕਰਾਇਆ ਜਿਹੜੇ ਕਾਨੂੰਨ ਨਵੇਂ ਆਏ, ਪਲੱਸ ਜਿਹੜਾ ਟ੍ਰੈਫਿਕ ਰੂਲ ਨੂੰ ਲੈ ਕੇ ਜਿਹੜੀ ਐਡਵਾਈਜ਼ਰੀ ਆਈ ਹੈ, ਉਹਦੇ ਵਾਸਤੇ ਬੱਚਿਆਂ ਨੂੰ ਦੱਸਿਆ ਕਿ ਬਈ ਜਿਹੜੇ ਵੀ ਬੱਚੇ ਬਗੈਰ ਲਾਇਸੈਂਸ ਤੇ ਜੇ ਟੂ ਵੀਲਰ ਔਰ ਫੋਰ ਵੀਲਰ ਲੈ ਕੇ ਆ ਰਹੇ ਨੇ, ਉਹਨਾਂ ਨੂੰ ਜਿਹੜਾ ਦੱਸਿਆ ਕਿ ਬਈ ਜੇ ਇੱਦਾਂ ਦੀ ਕਾਰਵਾਈ ਹੋ ਸਕਦੀ ਹੈ ਪੇਰੈਂਟਸ ਦੇ ਅਗੇਂਸਟ, ਜੇ ਲਾਇਸੈਂਸ ਨਹੀਂ ਲੈ ਕੇ ਆਉਂਦੇ, ਲਾਇਸੈਂਸ ਨਹੀਂ ਬਣਿਆ ਹੈ ਜੇ।
ਸਰ, ਜਿਹੜੇ ਇਹ ਤੇ ਚਲੋ ਪੁਲਿਸ ਨਾਲ ਜੋ ਮਹੱਤਵ ਸੀ ਉਹਨੇ ਕਰਤਾ।
ਹਾਂਜੀ।
ਕੀ ਸਕੂਲ ਦਾ ਕੀ ਨਾਲ ਇਹਦੇ ਚ ਹੋਣਾ ਚਾਹੀਦਾ, ਰੋਲ ਕੀ ਹੋਣਾ?
ਐਜ਼ ਏ ਸਕੂਲ ਜੀ, ਅਸੀਂ ਹਮੇਸ਼ਾ ਆਪਣੇ ਪੇਰੈਂਟਸ ਨੂੰ, ਆਪਣੇ ਬੱਚਿਆਂ ਨੂੰ ਇਹੀ ਹਦਾਇਤ ਦਿੰਦੇ ਹਾਂ ਕਿ ਆਪਣੇ ਬੱਚਿਆਂ ਨੂੰ ਨਾ ਭੇਜੋ ਟੂ ਵੀਲਰਸ ਔਰ ਫੋਰ ਵੀਲਰ ਦੇ ਕੇ, ਜਦੋਂ ਤੱਕ ਤੁਹਾਡਾ ਲਾਇਸੈਂਸ ਨਹੀਂ ਬਣਿਆ। ਸਾਡਾ ਆਪਣਾ ਸਕੂਲ ਦਾ ਟਰਾਂਸਪੋਰਟ ਸਿਸਟਮ ਹੈ, ਜੇ ਉਹ ਹਰ ਪਾਸੇ ਤੇ ਬੱਸਾਂ ਆ ਰਹੀਆਂ ਨੇ ਤੇ ਅਸੀਂ ਐਡਵਾਈਜ਼ ਇਹੀ ਕਰਦੇ ਪੇਰੈਂਟਸ ਨੂੰ, ਬੱਚਿਆਂ ਦੀ ਸੇਫਟੀ ਵਾਸਤੇ ਬੱਚਿਆਂ ਨੂੰ ਸਕੂਲ ਟਰਾਂਸਪੋਰਟ 'ਚ ਹੀ ਭੇਜੋ। ਪਰ ਕਿਤੇ ਸ਼ਾਇਦ ਪੇਰੈਂਟਸ ਵੀ ਹੋ ਜਾਂਦੇ ਨੇ ਕਿ ਨਹੀਂ ਜੀ, ਬੱਚੇ ਸੁਣਦੇ ਨਹੀਂ ਹੈ ਸਾਡੀ ਗੱਲ, ਤੇ ਬਾਈਕਸ ਜਾਂ ਕਾਰਸ ਲੈ ਕੇ ਆ ਰਹੇ ਬੱਚੇ ਔਰ ਬਗੈਰ ਲਾਇਸੈਂਸ ਤੇ ਲੈ ਕੇ ਆ ਰਹੇ, ਉਹ ਗਲਤ ਹੋ ਜਾਂਦਾ ਹੈ।
ਅੱਜ ਇੱਕ ਤੁਸੀਂ ਰੋਕਿਆ ਵੀ ਬੱਚਾ ਇੱਕ ਆਇਆ ਸੀ ਫੋਰਚੂਨਰ ਲੈ ਕੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਜਸਟ ਬੱਚਿਆਂ ਨੂੰ ਇਹੀ ਹਦਾਇਤ ਦੇ ਰਹੇ ਔਰ ਇਹ ਇੱਕ ਤਰੀਕੇ ਨਾਲ ਫਾਈਨਲ ਵਾਰਨਿੰਗ ਹੀ ਸਮਝੋ ਕਿ ਬੇਟਾ, ਅਗਲੀ ਵਾਰੀ ਜੇ ਕਰੋਗੇ ਤਾਂ ਕਾਰਵਾਈ ਹੋ ਸਕਦੀ ਹੈ। ਤੇ ਪੇਰੈਂਟਸ ਨੂੰ ਰਿਕੁਐਸਟ ਹੈ ਜੀ ਕਿ ਪਲੀਜ਼ ਥੋੜ੍ਹਾ ਜਿਹਾ ਧਿਆਨ ਦੇਣ, ਬੱਚਿਆਂ ਦੀ ਜ਼ਿੰਦਗੀ ਜ਼ਿਆਦਾ ਜ਼ਰੂਰੀ ਹੈ ਜੀ ਪਹਿਲਾਂ ਸਾਡੇ ਵਾਸਤੇ।
ਹੋਰਾਂ ਸਕੂਲਾਂ ਨੂੰ ਜਾਂ ਤੁਸੀਂ ਹੋਰਾਂ ਪੇਰੈਂਟਸ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਮੈਂ ਤਾਂ ਸਾਰੇ ਪੇਰੈਂਟਸ ਨੂੰ ਇਹੀ ਦਰਖਾਸਤ ਹੈ ਜੀ ਕਿ ਬੱਚੇ ਸਾਡੇ ਸਾਰਿਆਂ ਦੇ ਪਿਆਰੇ ਹੈ ਜੀ, ਇੱਕ ਇੱਕ ਦੋ ਦੋ ਬੱਚੇ ਸਾਰਿਆਂ ਦੇ ਹੈ ਆਪਣੇ, ਤੇ ਪਲੀਜ਼ ਆਪਣੇ ਬੱਚਿਆਂ ਦੀ ਸੇਫਟੀ ਵਾਸਤੇ ਇਹਨੂੰ ਜਿਹੜਾ ਤਰੀਕੇ ਨਾਲ ਫੋਲੋ ਕਰੋ, ਬਗੈਰ ਲਾਇਸੈਂਸ ਤੇ ਉਹਨਾਂ ਨੂੰ ਗੱਡੀ ਮਤ ਚਲਾਉਣ ਦਿਓ।
ਸਰ, ਨਵਾਂ ਕਾਨੂੰਨ ਬਣਾਤਾ ਤੁਸੀਂ।
ਜੀ।
ਕੀ ਕਹਿਣਾ ਚਾਹੁੰਦੇ ਹੋ? ਸ਼ਹਿਰੋਂ ਆ ਕੇ ਦਿਹਾਤੀ ਦੇ ਵਿੱਚ ਹੁਣ ਤੁਸੀਂ ਮੋਰਚਾ ਸੰਭਾਲਿਆ, ਲੱਗਦਾ ਤੁਹਾਨੂੰ ਦਿਹਾਤੀ ਦੇ ਬੱਚੇ ਸੁਧਰਨਗੇ?
ਦੇਖੋ ਜੀ, ਕੋਈ ਵੀ ਜਿਹੜੀ ਗਿਆਨ ਦੀ ਗੱਲ ਹੁੰਦੀ ਆ, ਚਾਹੇ ਉਹ ਦਿਹਾਤੀ ਹੋਵੇ, ਚਾਹੇ ਸ਼ਹਿਰੀ ਹੋਵੇ, ਸਾਡਾ ਫਰਜ਼ ਹੈ ਕਿ ਲੋਕਾਂ ਨੂੰ ਅਵੇਅਰ ਕਰਨਾ। ਇਹ ਸਕੂਲ ਇੱਕ ਬਹੁਤ ਵੱਡਾ ਪਲੇਟਫਾਰਮ ਹੈ ਜਿੱਥੋਂ ਆਪਾਂ ਬੱਚਿਆਂ ਨੂੰ, ਜਿਹੜੇ ਬੱਚੇ ਪੜ੍ਹਦੇ ਨੇ, ਉਹਨਾਂ ਦੇ ਵਿੱਚ ਅਵੇਅਰਨੈਸ ਫੈਲਾਉਣੀ ਔਰ ਲੋਕਾਂ ਦੇ ਵਿੱਚ ਇਹ ਜਾਗਰੂਕ ਕਰਨਾ ਕਿ ਬੱਚੇ ਜਿਹੜੇ ਆ, ਉਹ ਉਹਨਾਂ ਨੂੰ ਟ੍ਰੈਫਿਕ ਰੂਲਾਂ ਦੇ ਸੰਬੰਧੀ ਸਮਝਾਇਆ ਜਾਵੇ ਔਰ ਜਿਹੜੇ ਕੋਈ ਵੀ ਬੱਚਾ ਇਹ ਨਹੀਂ ਚਾਹੁੰਦਾ ਕਿ ਸਾਡੇ ਮਾਂ ਪਿਓ ਨੂੰ ਸਜ਼ਾ ਹੋਵੇ ਜਾਂ ਸਾਡਾ ਮਾਂ ਪਿਓ ਜਿਹੜਾ ਵਾ ਇਸ ਕਾਨੂੰਨ ਦੇ ਵਿੱਚ ਫਸੇ। ਸੋ ਅੱਜ ਜਿਹੜਾ ਅਸੀਂ ਇਹ ਸੈਮੀਨਾਰ ਲਾਇਆ ਸੀ, ਸਾਡੇ ਪ੍ਰਿੰਸੀਪਲ ਸਾਹਿਬ ਦਾ ਔਰ ਇੱਥੇ ਸਕੂਲ ਦੇ ਬੱਚਿਆਂ ਦਾ ਬੜਾ ਹੀ ਸਾਨੂੰ ਸਾਥ ਰਿਹਾ ਕਿ ਉਹ ਬੱਚੇ ਵੀ ਇਸ ਕੰਮ 'ਚ ਖੁਸ਼ ਆ ਵੀ ਜਦੋਂ ਇੱਕ ਬੱਚਾ ਲਿਆਉਣੋਂ ਹਟ ਜਾਏਗਾ, ਦੂਜੇ ਬੱਚਿਆਂ ਤੇ ਵੈਸੇ ਆਟੋਮੈਟਿਕਲੀ ਜਿਹੜਾ ਉਹ ਅਸਰ ਪੈਣਾ ਸ਼ੁਰੂ ਹੋ ਜਾਏਗਾ।
ਕੀ ਲੱਗਦਾ ਤੁਹਾਨੂੰ, ਦਿਹਾਤ ਦੇ ਲੋਕ ਬੱਚੇ ਜਿਹੜੇ ਹੈਗੇ ਆ, ਜ਼ਿਆਦਾ ਤੁਹਾਨੂੰ ਲੱਗਦਾ ਵੀ ਹੈ ਕਿ ਹੁੱਲੜਬਾਜ਼ ਹੁੰਦੇ ਨੇ, ਤੇ ਜਿਵੇਂ ਤੁਸੀਂ ਸਮਝਾਓਗੇ ਜਾਂ ਉਹਨਾਂ ਤੇ ਕੁਝ ਐਕਸ਼ਨ ਵੀ ਲਓਗੇ?
ਵੇਖੋ ਜੀ, ਇਹ ਜਿੱਡਾ ਵੱਡਾ ਸਕੂਲ ਹੈ, ਇਹਦਾ ਨਾਮ ਹੈ ਔਰ ਮੈਂ ਕਹਾਂਗਾ ਕਿ ਇੱਥੇ ਬੱਚੇ ਵੈਲ ਐਜੂਕੇਟਡ ਨੇ ਔਰ ਬੱਚੇ ਜਿਹੜੇ ਉਹ ਸਮਝਦੇ ਵੀ ਆ। ਬਹੁਤ ਬੱਚੇ ਜਿਹੜੇ ਸ਼ਹਿਰੀ ਇੱਥੇ ਪੜ੍ਹ ਰਹੇ ਆ, ਉਹ ਬੱਚੇ ਜਿਹੜੇ ਉਹ ਉਸ ਚੀਜ਼ ਨੂੰ ਜ਼ਿਆਦਾ ਫੋਲੋ ਕਰ ਰਹੇ ਆ ਔਰ ਜਿਸ ਤਰੀਕੇ ਨਾਲ ਉਹ ਸੰਜੀਦਗੀ ਨਾਲ ਸੁਣ ਰਹੇ ਸੀਗੇ, ਤੇ ਮੈਨੂੰ ਲੱਗਦਾ ਕਿ ਬੱਚੇ ਸਭ ਤੋਂ ਪਹਿਲਾਂ ਜਿਹੜੇ ਆ ਇਸ ਚੀਜ਼ ਨੂੰ ਜਿਹੜੇ ਆ ਰੂਲ ਫੋਲੋ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕਰਨ।
ਆਪਾਂ ਇਸ ਸਕੂਲ ਨੂੰ ਕਨਵੈਂਟ ਸਕੂਲ ਕਹਿ ਸਕਦੇ ਹਾਂ ਕਿ ਦਿਹਾਤ ਦੇ ਸਰਕਾਰੀ ਸਕੂਲ ਵੀ ਹੈ। ਉੱਥੋਂ ਦੇ ਬੱਚਿਆਂ ਨੂੰ ਕਿਵੇਂ ਤੁਸੀਂ?
ਵੇਖੋ ਜੀ, ਸਾਡੇ ਕੋਲ ਸਾਰਾ ਸ਼ਹਿਰ ਆ। ਸ਼ਹਿਰ ਦੇ ਨਾਲ ਨਾਲ ਅਸੀਂ ਸੋਚਿਆ ਕਿ ਜਿਹੜਾ ਦਿੱਲੀ ਪਬਲਿਕ ਸਕੂਲ ਹੈ, ਇਹਦੇ ਬਹੁਤ ਸਾਰੇ ਬੱਚੇ ਜਿਹੜੇ ਆ ਉਹ 90% ਦੇ ਕੋਲ ਜਿਹੜੇ ਬੱਚੇ ਆ ਉਹ ਸ਼ਹਿਰੀ ਖੇਤਰ ਚੋਂ ਆ ਰਹੇ ਆ, ਤੇ ਅਸੀਂ ਇਸ ਕਰਕੇ ਇਹਨੂੰ ਚੁਣਿਆ ਵਾ ਕਿ ਇੱਥੋਂ ਜਿਹੜਾ ਸਟਾਰਟ ਕੀਤਾ ਜਾਵੇ ਤੇ ਲੋਕਾਂ ਬੱਚਿਆਂ ਨੂੰ ਜਿਹੜਾ ਨਾ ਇਹ ਜਿਹੜੀ ਆ ਗਿਆਨ ਆ, ਜਿਹੜਾ ਇਹ ਨਵੀਂ ਜਾਗਰੂਕਤਾ ਮੁਹਿੰਮ ਹੈ, ਉਹਦਾ ਹਿੱਸਾ ਬਣਾਇਆ ਜਾਵੇ। ਜਿਹੜੇ ਬੱਚੇ ਆ ਇਹ ਆਪਣੇ ਘਰ ਜਾ ਕੇ, ਅਸੀਂ ਕੱਲ੍ਹ ਜਿਹੜੇ ਸੈਮੀਨਾਰ ਕੀਤੇ ਸੀ, ਉਹ ਬੱਚਿਆਂ ਦੇ ਜਿਹੜੇ ਪੇਰੈਂਟਸ ਆ ਉਹ ਸਾਡੇ ਨਾਲ ਗੱਲ ਕਰ ਰਹੇ ਵੀ ਇਹ ਸਰ ਕਾਨੂੰਨ ਬਹੁਤ ਅੱਛਾ ਵਾ, ਔਰ ਖਾਸ ਕਰਕੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬ ਨੇ ਔਰ ਸਕੂਲ ਦੇ ਪ੍ਰਬੰਧਕ ਨੇ, ਉਹ ਇਸ ਚੀਜ਼ ਤੋਂ ਬੜੇ ਖੁਸ਼ ਨੇ, ਇਸ ਕਾਨੂੰਨ ਤੋਂ ਬੜੇ ਖੁਸ਼ ਨੇ।
ਮਾਪਿਆਂ ਨੂੰ ਕੀ ਸਿੱਖਿਆ?
ਮਾਪੇ ਤੇ ਜਿਹੜੇ ਆ ਉਹ ਵਿੱਚੋਂ ਵਿੱਚ ਨਾ ਉਹ ਪੀਸਦੇ ਪਏ ਸੀਗੇ, ਉਹ ਮਜਬੂਰ ਸੀਗੇ। ਕਈ ਬੱਚੇ ਇਹੋ ਜਿਹੇ ਸੀ ਕਿ ਜਿਹੜੇ ਅਸੀਂ ਇਕੱਲੇ ਇਕੱਲੇ ਤੁਸੀਂ ਮਾਇਆ ਨੂੰ ਕੀ ਕਰਨਾ, ਸਾਨੂੰ ਬਾਈਕ ਲੈ ਕੇ ਦਿਓ, ਬੁਲਟ ਲੈ ਕੇ ਦਿਓ। ਆਹ ਥੋੜ੍ਹੇ ਦਿਨ ਪਹਿਲਾਂ ਇੱਕ ਬਟਾਲੇ ਦੇ ਕੋਲ ਐਕਸੀਡੈਂਟ ਹੋਇਆ, ਜਿਹੜਾ 16 ਸਾਲ ਦੇ ਬੱਚੇ ਦੀ ਡੈਥ ਹੋ ਗਈ ਆ। ਦੋ ਮੋਟਰਸਾਈਕਲ ਜਿਹੜੇ ਉਹ ਆਪਸ ਵਿੱਚ ਟਕਰਾਏ। ਔਰ ਤੁਸੀਂ ਦੇਖੋ ਜਿਹੜੀ ਸਾਡੀ ਡੈਥ ਰੇਸ਼ੋ ਆ, ਉਹ ਖਾਸ ਕਰਕੇ ਜਿਹੜੇ ਨਾਬਾਲਗ ਬੱਚੇ ਉਹਨਾਂ ਦੀ ਬਹੁਤ ਜ਼ਿਆਦਾ ਵੱਧਦੀ ਜਾ ਰਹੀ ਹੈ। ਜਿਹੜਾ ਕਾਨੂੰਨ ਲਿਆਂਦਾ ਇਹ ਬਹੁਤ ਵਧੀਆ, ਔਰ ਉਹਨਾਂ ਬੱਚਿਆਂ ਦਾ ਇੱਕੋ ਇੱਕ ਜਿਹੜਾ ਕੁਲ ਦੀਪਕ ਹੈ ਉਹ ਵੀ ਬਚ ਸਕਦਾ ਔਰ ਦੂਜਿਆਂ ਦੇ ਵਾਸਤੇ ਵੀ ਇੱਕ ਸੇਧ ਬਣ ਸਕਦਾ।